ਗੁੱਲੀ ਡੰਡੇ ਤੇ ਚੌੜੇ ਪੱਤੇ ਦੀ ਪ੍ਰੋਬਲਮ ਹਰ ਸਾਲ ਕਣਕ ਦੀ ਫਸਲ ਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਹੈ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਕਿਉਂਕਿ ਹੁਣ ਅੱਜ ਦੁਬਾਰਾ ਵੀਡੀਓ ਪਾ ਰਹੇ ਹਾਂ। ਵਿੱਚ ਕਣਕਾਂ ਚਾਲੀ ਪੰਤਾਲੀ ਦਿਨ ਦੀਆਂ ਨੇ, ਜਿਹੜਾ ਨਰਮੇ ਵਾਲਾ ਏਰੀਆ ਗਾ, ਜਿੱਥੇ ਝੋਨੇ ਵਾਲਾ ਏਰੀਆ ਪਚਵੰਜਾ ਸੱਠ ਦਿਨ, ਸੱਤਰ ਦਿਨ ਤੱਕ ਵੀ ਕਣਕ ਦੀ ਫਸਲ ਜਿਹੜੀ ਹੋ ਰਹੀ ਹੈਗੀ। ਇਹਨਾਂ ਦੇ ਵਿੱਚ ਆਪਾਂ ਗੁੱਲੀ ਡੰਡੇ ਵਾਸਤੇ ਕਿਹੜੀ ਦਵਾਈ ਵਰਤੀਏ ਕਿ ਕਣਕ ਦੀ ਫਸਲ ਦੀ ਜਿਹੜੀ ਬੱਲੀ ਹੈ ਜਾਂ ਜਿਹੜਾ ਛਿੱਟਾ ਨਿਕਲਣਾ ਉਹਦੇ ਉੱਪਰ ਕੋਈ ਕੋਈ ਇਫੈਕਟ ਨਾ ਹੋਵੇ, ਕਿਹੜੇ ਆਪਾਂ ਉਹ ਚੌੜੇ ਪੱਤੇ ਵਾਲੀ ਦਵਾਈ ਕਰੀਏ ਜੇ ਆਪਣੀ ਕਣਕ ਦੀ ਫਸਲ ਪੈਂਹਠ ਦਿਨ, ਸੱਤਰ ਪਝੱਤਰ ਦਿਨ ਦੀ ਹੋ ਚੁੱਕੀ ਹੈ, ਵੀ ਉਹ ਕਿਹੜਾ ਆਪਾਂ ਹਰਬੀਸਾਈਡ ਵਰਤਾਂਗੇ, ਉਹਦੇ ਬਾਰੇ ਪੂਰੀ ਪ੍ਰੋਪਰ ਜਾਣਕਾਰੀ ਦੇਵਾਂਗੇ। ਤੇ ਜਿਹੜੇ ਕਿਸਾਨ ਨਵੇਂ ਹਨ, Agriculture Service Punjabi YouTube channel ਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਵਾਰ ਜਿਵੇਂ ਹੁਣ ਪਿਛਲੇ ਹਫਤੇ ਤੋਂ ਦੋ ਢਾਈ ਘੰਟੇ ਦਿਨੇ ਧੁੱਪ ਨਿਕਲ ਰਹੀ ਹੈ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਜਿਹੜੀ ਨਾ ਧੁੱਪ ਨਿਕਲੀ ਨਾ ਬਾਰਿਸ਼ ਪਈ, ਕਿਉਂਕਿ ਕਿਸਾਨਾਂ ਤੋਂ ਸਪਰੇਅ ਕੀਤੀ ਨਹੀਂ ਗਈ। ਸਪਰੇਅ ਉਹਦੀ ਕੰਮ ਕਰਦੀ ਹੈ ਜਦੋਂ ਦੋ ਢਾਈ ਘੰਟੇ ਚੰਗੀ ਧੁੱਪ ਲੱਗਦੀ ਹੈ, ਫਿਰ ਹੀ ਉਹਦੇ ਪੱਤਿਆਂ ਦੇ ਵਿੱਚ ਦਵਾਈ ਜਿਹੜੀ ਐਂਟਰ ਕਰਦੀ ਹੈ। ਆਪਾਂ ਦਵਾਈ ਕਰ ਲੈਂਦੇ ਹਾਂ, ਧੁੱਪ ਨਹੀਂ ਨਿਕਲਦੀ, ਦਵਾਈਆਂ ਦੇ ਵਿੱਚ ਸਟਿੱਕਰ ਵਗੈਰਾ ਮਿਲਿਆ ਹੁੰਦਾ, ਉਹ ਪੱਤਿਆਂ ਦੇ ਉੱਪਰ ਚਿਪਕ ਜਾਂਦਾ, ਫਿਰ ਕਣਕ ਪੀਲਾਪਨ ਦਿਖਾ ਦਿੰਦੀ ਹੈ। ਆਪਾਂ ਕਹਿੰਦੇ ਬਾਈ ਤੁਹਾਡੀ ਦਵਾਈ ਨੇ ਧੱਕਾ ਮਾਰਤਾ। ਦਵਾਈ ਧੱਕਾ ਨਹੀਂ ਮਾਰਦੀ, ਉਹਦਾ ਸਟਿੱਕਰ ਦੇ ਕਰਕੇ ਪ੍ਰੋਬਲਮ ਹੋ ਜਾਂਦੀ ਹੈ। ਹੁਣ ਗੁੱਲੀ ਡੰਡੇ ਦੀ ਗੱਲ ਹੈ, ਜਿਹੜੀਆਂ ਜ਼ਮੀਨਾਂ ਰੇਸਲੀਆਂ ਨੇ, ਜਿੱਥੇ ਨਰਮ ਨਰਮੇ ਵਾਲਾ ਏਰੀਆ ਗਾ, ਉੱਥੇ ਤਾਂ ਜਿਵੇਂ ਤੀਹ ਪੈਂਤੀ ਦਿਨ, ਚਾਲੀ ਦਿਨ ਦੀ ਕਣਕ ਦੀ ਫਸਲ ਹੈਗੀ ਹੈ, ਕਿਤੇ ਨਾ ਕਿਤੇ ਪੰਜਾਹ ਦਿਨ ਦੀ ਵੀ ਹੋ ਸਕਦੀ ਹੈ। ਉੱਥੇ ਗੁੱਲੀ ਡੰਡਾ ਅਤੇ ਚੌੜੇ ਪੱਤੇ ਵਾਲਾ ਦੋ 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 ਪੱਤੇ, ਚਾਰ ਪੱਤੇ, ਪੰਜ ਪੱਤੇ ਤੱਕ ਹੈਗਾ। ਉੱਥੇ ਤੁਸੀਂ ਨੇ ਜੇ ਮੱਕੀ ਵਗੈਰਾ ਨਹੀਂ ਬੀਜਦੇ ਤਾਂ ਤੁਸੀਂ ਲੀਡਰ ਪਲੱਸ ਟੌਪਿਕ ਵੀ ਵਰਤ ਸਕਦੇ ਹੋ, ਟੋਟਲ ਵਾਲਾ ਟੈਕਨੀਕਲ ਪਲੱਸ ਤੁਸੀਂ ਟੋਪ ਟੌਪਿਕ ਵੀ ਵਰਤ ਸਕਦੇ ਹੋ, ਕਿਉਂਕਿ ਜਿਹੜੀ ਟੋਟਲ ਵਾਲਾ ਟੈਕਨੀਕਲ ਹੁੰਦਾ ਉਹਦੇ ਵਿੱਚ ਸਲਫੋਸਲਫਰਾਨ ਪਲੱਸ ਮਿੰਟ ਸਲਫਰਾਨ ਹੁੰਦੀ ਹੈ। ਦੋ ਤੋਂ ਚਾਰ ਪੱਤੇ ਗੁੱਲੀ ਡੰਡਾ, ਦੋ ਤੋਂ ਚਾਰ ਪੱਤੇ ਤੱਕ ਉਹਨੇ ਚੌੜੇ ਪੱਤੇ ਵਾਲਾ ਜਿਹੜਾ ਕੰਪਲੀਟ ਕਰਨਾ ਹੁੰਦਾ। ਜੇ ਉਹਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਵੱਡਾ ਹੈ, ਚਾਰ ਪੱਤੇ ਪੰਜ ਪੱਤੇ ਤੱਕ ਹੈਗਾ, ਤਾਂ ਤੁਸੀਂ ਨੇ ਐਕਸਲ ਵਾਲਾ ਟੈਕਨੀਕਲ ਵਰਤਣਾ। ਐਕਸਲ ਜਿਵੇਂ ਸੀਐਂਟਾ ਦੀ ਵੀ ਆਉਂਦੀ ਹੈ, ਅਡਾਮਾ ਦੀ ਵੀ ਆਉਂਦੀ ਹੈ, ਘਰੜਾ ਦੀ ਵੀ ਆਉਂਦੀ ਹੈ, ਪੀ ਆਈ ਦੀ ਵੀ ਆਉਂਦੀ ਹੈ, ਹੋਰ ਕਾਫੀ ਕੰਪਨੀਆਂ ਦੀ ਜਿਹੜੀ ਇਹ ਟੈਕਨੀਕਲ ਆਉਂਦਾ। ਤੁਸੀਂ ਜਿਹੜਾ ਮਰਜ਼ੀ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਨਾਲ ਤੁਸੀਂ ਟੌਪਿਕ ਪਾ ਕੇ ਵਰਤ ਸਕਦੇ ਹੋ। ਤੁਸੀਂ ਨਾਲ ਇਹਦੇ ਟੂ ਫੋਰ ਡੀ ਵਗੈਰਾ ਪਾਉਣੀ ਹੈ ਤਾਂ ਟੂ ਫੋਰ ਡੀ ਤੇ ਐਲ ਗ੍ਰਿਪ ਨੂੰ ਪਹਿਲਾਂ ਪਾਓ ਢੋਲੀ ਦੇ ਵਿੱਚ, ਇਹਨੂੰ ਬਾਅਦ ਦੇ ਵਿੱਚ ਪਾਓ, ਕਿਉਂਕਿ ਇਹਦੇ ਵਿੱਚ ਸਟਿੱਕਰ ਮਿਲਿਆ ਹੁੰਦਾ।
ਹੁਣ ਦਿੱਕਤ ਆਉਂਦੀ ਹੈ ਕਿਸਾਨਾਂ ਨੂੰ ਵਿੱਚ ਜੌਂਦਰ ਦੀ, ਜਿਹਨੂੰ ਆਪਾਂ ਪਲਿੰਜੀ ਕਹਿੰਦੇ। ਇਹ ਐਕਸਲ ਵਾਲਾ ਟੈਕਨੀਕਲ ਪਲਿੰਜੀ 'ਤੇ ਵੀ ਵਧੀਆ ਕੰਮ ਕਰਦਾ ਹੈ, ਸੱਤਵੇਂ ਅੱਠਵੇਂ ਦਿਨ ਪਲਿੰਜੀ ਮਰ ਜਾਂਦੀ ਹੈ। ਅਤੇ ਉਸ ਤੋਂ ਬਾਅਦ ਹੁੰਦੀ ਹੈ ਲੌਂਗ ਟਾਈਮ ਦੀ ਜਿਹੜੀ ਕਿਸਮ ਹੋ ਰਹੀ ਹੈ, ਪਚਵੰਜਾ ਦਿਨ ਦੀ ਹੋ ਰਹੀ ਹੈ, ਸੱਠ ਦਿਨ ਦੀ, ਸੱਤਰ ਦਿਨ ਦੀ ਵੀ ਹੋ ਰਹੀ ਹੈ। ਉੱਥੇ ਚੌੜੇ ਪੱਤੇ ਵਾਲਾ ਬਾਥੂ ਵੀ ਹੈ, ਪਾਲਕ ਵੀ ਹੈ, ਇਹਨਾਂ ਦੀ ਪ੍ਰੋਬਲਮ ਜ਼ਿਆਦਾ, ਕੰਡਿਆਲੀ ਪਾਲਕ ਅਤੇ ਬਾਥੂ ਦੀ ਪ੍ਰੋਬਲਮ ਜ਼ਿਆਦਾ। ਉਹਦੇ ਲਈ ਜਿੱਥੇ ਤੁਹਾਡੀ ਕਣਕ ਦੀ ਫਸਲ ਸੱਠ ਦਿਨ ਦੀ ਹੋ ਗਈ, ਉੱਥੇ ਤੁਸੀਂ ਟੂ ਫੋਰ ਡੀ ਨਹੀਂ ਵਰਤਣੀ, ਕਿਉਂਕਿ ਉਹ ਗੋਹ ਦੇ ਉੱਪਰ ਮਾੜਾ ਪ੍ਰਭਾਵ ਪਾਉਂਦੇ ਆ। ਬੱਲੀ ਜ਼ਿਆਦਾ ਜ਼ੋਰ ਲਾ ਕੇ ਨਿਕਲਦੀ ਹੈ, ਬੱਲੀ ਟੇਢੀ ਵਿੰਗੀ ਵੀ ਹੋ ਸਕਦੀ ਹੈ। ਉਹਦੇ ਵਿੱਚ ਤੁਸੀਂ ਜਾਂ ਤਾਂ ਘਰੜਾ ਕੰਪਨੀ ਦੀ ਨੇਤਾ ਜੀ ਦਵਾਈ ਵਰਤਣੀ ਹੈ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਜਾਂ ਤੁਸੀਂ ਉੱਥੇ ਆਪਣੀ ਐਲ ਗ੍ਰਿਪ ਵੀ ਵਰਤ ਸਕਦੇ ਹੋ, ਡਬਲ ਵਾਲੀ ਹੁੰਦੀ ਹੈ ਜਿਹੜੀ, ਇੱਕ ਸਿੰਗਲ ਪੁੜੀ ਨਹੀਂ, ਡਬਲ ਵਾਲੀ ਐਲ ਗ੍ਰਿਪ ਵੱਜਦੀ ਹੈ, ਜਾਂ ਇੱਕ ਐਫੀਨਿਟੀ ਆਉਂਦੀ ਹੈ ਐਫ ਐਮ ਸੀ ਕੰਪਨੀ ਦੀ, ਇੱਕ ਪਾਊਚ ਤਿੰਨ ਤੋਂ ਢਾਈ ਕਿੱਲਿਆਂ ਤੱਕ ਪੈਂਦਾ। ਮਾੜਾ ਮੋਟਾ ਪੱਤਿਆਂ ਦੇ ਉੱਪਰ ਹਲਕੀ ਹਲਕੀ ਪੀਲੇ ਰੰਗ ਦੀ ਧਾਰੀਆਂ ਜ਼ਰੂਰ ਹੋ ਸਕਦੀਆਂ ਨੇ, ਪਰ ਉਹਦੇ ਨਾਲ ਨਦੀਨ ਜਿਹੜਾ ਨਹੀਂ ਬਚਦਾ। ਅਤੇ ਗੱਲ ਆਉਂਦੀ ਹੈ ਗੁੱਲੀ ਡੰਡੇ। ਗੁੱਲੀ ਡੰਡੇ ਵਾਸਤੇ ਤੁਸੀਂ ਨੇ ਐਕਸਲ ਹੀ ਵਰਤਣੀ ਹੈ, ਕਿਉਂਕਿ ਐਕਸਲ ਵਾਲਾ ਟੈਕਨੀਕਲ ਹੈ ਜਿਹੜਾ, ਨਾ ਤਾਂ ਇਹਦਾ ਕੋਈ ਮੱਕੀ ਦੀ ਜ਼ਮੀਨ ਦੇ ਵਿੱਚ ਕੋਈ ਮਾੜਾ ਅਸਰ ਹੈ, ਨਾ ਕਣਕ ਦੇ ਉੱਪਰ ਮਾੜਾ ਅਸਰ ਹੈ। ਜ਼ਿਆਦਾਤਰ ਤਾਂ ਹੋ ਸਕੇ ਆਪਾਂ ਜੇ ਕਣਕ ਦੀ ਫਸਲ ਵਿੱਚ ਜਿੰਨਾ ਛੇਤੀ ਹੋ ਸਕੇ ਨਦੀਨ ਕੰਟਰੋਲ ਕਰ ਲਿਆ ਜਾਵੇ, ਪਰ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਿਸਾਨਾਂ ਤੋਂ ਸਪਰੇਅ ਨਹੀਂ ਹੋਈ, ਚਾਹੇ ਕੋਈ ਪ੍ਰੋਬਲਮ ਕਰਕੇ ਨਹੀਂ ਹੋਈ, ਚਾਹੇ ਕਿਸੇ ਮੌਸਮ ਕਰਕੇ ਨਹੀਂ ਹੋਈ, ਜੇ ਤੁਹਾਡੀ ਪੈਂਹਠ ਸੱਤਰ ਦਿਨ ਦੀ ਫਸਲ ਹੋ ਰਹੀ ਹੈ ਤਾਂ ਤੁਸੀਂ ਐਫ ਐਮ ਸੀ ਦੀ ਐਫੀਨਿਟੀ ਜਾਂ ਘਰੜਾ ਕੰਪਨੀ ਦੀ ਨੇਤਾ ਦੀ ਦਵਾਈ ਤੁਸੀਂ ਚੌੜੇ ਪੱਤੇ ਵਾਸਤੇ ਵਰਤ ਸਕਦੇ ਹੋ। ਵਿੱਚ ਉਹਦੇ ਐਕਸਲ ਵਾਲਾ ਟੈਕਨੀਕਲ ਵੀ ਪਾ ਕੇ ਕਰ ਸਕਦੇ ਹੋ ਜੇ ਤੁਹਾਡੇ ਗੁੱਲੀ ਡੰਡੇ ਜਾਂ ਜੌਂਦਰ ਜਾਂ ਪਲਿੰਜੀ ਦੀ ਪ੍ਰੋਬਲਮ ਹੈਗੀ ਹੈ। ਮੈਂ ਮੇਰੇ ਕਿਸ ਬਹੁਤੇ ਕਿਸਾਨ ਭਰਾਵਾਂ ਡਰਦੇ ਵੀ ਸੀ ਵੀ ਨੇਤਾ ਦੇ ਵਿੱਚ ਐਕਸਲ ਵਾਲਾ ਟੈਕਨੀਕਲ ਕੰਮ ਨਹੀਂ ਕਰਦਾ, ਕੋਈ ਦਿੱਕਤ ਨਹੀਂ ਆਉਂਦੀ, ਪਰ ਚੰਗੀ ਧੁੱਪ ਨਿਕਲੀ ਤਾਂ ਤੁਸੀਂ ਸਪਰੇਅ ਕਰੋ। ਹੁਣ ਜਿਵੇਂ ਵਧੀਆ ਚੰਗੀ ਧੁੱਪ ਨਿਕਲਦੀ ਹੈ, ਕਿਉਂਕਿ ਨਦੀਨ ਕੰਟਰੋਲ ਕਰਨਾ ਵੀ ਬੜਾ ਜ਼ਰੂਰੀ। ਵਿੱਚ ਕਿਸਾਨ ਭਰਾਵਾਂ ਨੇ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਕੀਤੀਆਂ ਪਹਿਲਾਂ, ਚੌੜੇ ਪੱਤੇ ਵਾਲਾ ਵੀ ਨਹੀਂ ਮਰਿਆ, ਜਿਹੜਾ ਪਾਲਕ ਬਾਥੂ ਸੀਗਾ ਉਹ ਕੰਟਰੋਲ ਹੋ ਗਿਆ, ਪਲਿੰਜੀ ਕੰਟਰੋਲ ਹੋ ਗਈ, ਪਰ ਗੁੱਲੀ ਡੰਡਾ ਜਿਹੜਾ ਫੇਰ ਨਹੀਂ ਮਰਿਆ। ਜੇ ਤੁਸੀਂ ਮੱਕੀ ਵਗੈਰਾ ਨਹੀਂ ਬੀਜਦੇ ਤਾਂ ਤੁਸੀਂ ਟੋਟਲ ਵਾਲ ਟੈਕਨੀਕਲ ਵੀ ਜਿਹੜਾ ਵਰਤ ਸਕਦੇ ਹੋ। ਜੇ ਤੁਹਾਡੀ ਪੈਂਹਠ ਸੱਠ ਸੱਠ ਪਚਵੰਜਾ ਜਾਂ ਸੱਠ ਪੈਂਹਠ ਦਿਨ ਤੋਂ ਉੱਪਰ, ਉੱਥੇ ਤੁਸੀਂ ਜੇ ਤੁਹਾਡੇ ਗੁੱਲੀ ਡੰਡਾ ਲੱਗਦਾ ਵੀ ਹੈਗਾ ਜ਼ਰੂਰ ਹੈ, ਟਾਮਾਟਲ ਹੈ, ਤਾਂ ਤੁਸੀਂ ਟੋਟਲ ਵਾਲ ਟੈਕਨੀਕਲ ਵੀ ਉੱਥੇ ਜਿਹੜਾ ਵਰਤ ਸਕਦੇ ਹੋ। ਜਾਣਕਾਰੀ ਕਿੱਦਾਂ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।